ਹੁਣ ਤੁਹਾਨੂੰ ਦਿਖਾਉਂਦੇ ਹਾਂ ਭਾਈ ਸਾਹਿਬ ਦੀ ਰਿਹਾਇਸ਼, ਜਿੱਥੇ ਭਾਈ ਸਾਹਿਬ ਰਹਿੰਦੇ ਨੇ। ਤੇ ਆਹ ਸਾਹਮਣੇ ਕੋਠੀ ਹੈ ਭਾਈ ਸਾਹਿਬ ਦੀ, ਜਿੱਥੇ ਭਾਈ ਸਾਹਿਬ ਰਹਿੰਦੇ ਨੇ। ਤੇ ਭਾਈ ਸਾਹਿਬ ਦਾ ਕੁੱਤਾ ਸੋਹਣਾ ਜਿਹਾ ਬੱਟੂ, ਬਹੁਤ ਕਿਊਟ ਹੈ ਇਹ। ਸੋ ਬਹੁਤ ਸੋਹਣਾ ਬਣਿਆ ਹੋਇਆ ਇਹ ਸ਼ਾਂਤੀ ਕੁੰਜ, ਤੇ ਇੱਥੇ ਬਹੁਤ ਸਾਰੇ ਦਰਖਤ ਲੱਗੇ ਹੋਏ ਨੇ ਤੇ ਬਹੁਤ ਜ਼ਿਆਦਾ ਹਰਿਆਵਲੀ ਆ, ਤੇ ਬੜਾ ਇੱਥੇ ਆ ਕੇ ਆਨੰਦ ਮਿਲਦਾ, ਸ਼ਾਂਤੀ ਮਿਲਦੀ ਹੈ ਮਨ ਨੂੰ। ਤੇ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ, ਇਹ ਸ਼ਾਂਤੀ ਕੁੰਜ ਬਣਿਆ ਹੋਇਆ, ਤੇ ਇੱਥੇ ਤੁਹਾਨੂੰ ਫ੍ਰੀ ਆਫ ਕਾਸਟ ਦਵਾਈਆਂ ਮਿਲਦੀਆਂ ਨੇ, ਮੁਫਤ ਦਵਾਈਆਂ ਕਿਸੇ ਵੀ ਤਰ੍ਹਾਂ ਦੀਆਂ ਲੈ ਸਕਦੇ ਹੋ। ਜਿਹੜੇ ਜਿਹੜੇ ਸਹੂਲਤਾਂ ਇੱਥੇ ਮਿਲਦੀਆਂ ਨੇ, ਉਹ ਇੱਥੇ ਲਿਖੀਆਂ ਹੋਈਆਂ ਨੇ, ਤੇ ਵਿੱਚ ਤੁਸੀਂ ਦੇਖ ਸਕਦੇ ਹੋ। ਗਾਵਾਂ, ਇੱਥੇ ਦੋ ਸੌ ਪਲੱਸ ਗਾਵਾਂ ਰੱਖੀਆਂ ਹੋਈਆਂ ਨੇ। ਇਹ ਆ ਜੀ ਡੈਰੀ ਫਾਰਮ, ਫਾਰਮ ਹਾਊਸ, ਜੋ ਪ੍ਰਮੇਸ਼ਰਦੁਆਰ ਸਾਹਿਬ ਬਣਿਆ ਹੋਇਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Baljinder Singh Mangat ਤੇ। ਤੇ ਹੋਰ ਸਭ ਦਾ ਕੀ ਹਾਲ ਚਾਲ ਹੈ ਜੀ? ਆਸ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਬੜੇ ਟਾਈਮ ਬਾਅਦ, ਬੜੇ ਮਹੀਨਿਆਂ ਬਾਅਦ ਮੈਂ ਬਲੌਗ ਬਣਾਉਣ ਲੱਗਿਆ ਗਾ, ਤੇ ਅੱਜ ਦਾ ਬਲੌਗ ਸਪੈਸ਼ਲ ਆ। ਤੇ ਅੱਜ ਅਸੀਂ ਜਾ ਰਹੇ ਸੀਗੇ ਪ੍ਰਮੇਸ਼ਰਦੁਆਰ ਸਾਹਿਬ, ਤੇ ਉੱਥੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਖਾਲਸਾ ਢੱਡਰੀਆਂ ਵਾਲੇ, ਉਹਨਾਂ ਦੇ ਨਾਲ ਮੁਲਾਕਾਤ ਕਰਨੀ ਆ, ਗੱਲਾਂ ਬਾਤਾਂ ਕਰਨੀਆਂ ਨੇ।
ਤੇ ਹੋ ਸਕਿਆ ਤਾਂ ਉਸ ਦੀ ਵੀਡੀਓ ਵੀ ਆਪਾਂ ਬਣਾਵਾਂਗੇ ਗੱਲਾਂ ਬਾਤਾਂ ਕਰਦਿਆਂ ਦੀ, ਜੇ ਬਣਾਉਣ ਦੇਤੀ। ਬਾਕੀ ਉੱਥੇ ਜਾ ਕੇ ਦੇਖਾਂਗੇ ਕੀ ਹਿਸਾਬ ਕਿਤਾਬ ਆ। ਤੇ ਮੇਰੇ ਨਾਲ ਮੇਰੇ ਦੋ ਦੋਸਤ ਵੀ ਜਾ ਰਹੇ ਨੇ, ਤੇ ਮੇਰਾ ਦੋਸਤ ਮਨਜੀਤ ਭੱਟੀ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇੱਧਰ ਪਿੱਛੇ ਗੁਰਕਰਨਦੀਪ ਸਿੰਘ।
ਸਤਿ ਸ਼੍ਰੀ ਅਕਾਲ ਸਾਥੀਓ।
ਸੋ ਅੱਜ ਆਪਾਂ ਸਾਰਾ ਬਲੌਗ ਪ੍ਰਮੇਸ਼ਰਦੁਆਰ ਸਾਹਿਬ ਦੇ ਨਾਲ ਰਿਲੇਟਡ ਹੀ ਬਣਾਵਾਂਗੇ। ਉੱਥੇ ਦਿਖਾਵਾਂਗੇ ਕੀ ਕੀ ਚੀਜ਼ਾਂ ਬਣੀਆਂ ਹੋਈਆਂ ਨੇ ਤੇ ਕੀ ਕੀ ਸਾਰਾ ਕੁਝ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਹੈਗਾ ਗਾ। ਤੇ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਅੱਗੇ ਅੱਗੇ ਦੇਖਿਓ। ਸੋ ਮਿਲਦੇ ਹਾਂ ਅੱਗੇ।
ਲਓ ਵੀ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਪ੍ਰਮੇਸ਼ਰਦੁਆਰ ਸਾਹਿਬ ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਮੇਨ ਦਰਬਾਰ ਸਾਹਿਬ ਆ, ਗੁਰਦੁਆਰਾ ਸਾਹਿਬ। ਤੇ ਸਾਹਮਣੇ ਜੋ ਬਣਿਆ ਹੋਇਆ ਗਾ ਉਹ ਹੈ ਕਲੌਕ ਟਾਵਰ। ਚਲੋ ਆਓ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਪ੍ਰਮੇਸ਼ਰਦੁਆਰ ਸਾਹਿਬ ਦੇ।
ਸੋ ਆਪਾਂ ਪਹੁੰਚ ਚੁੱਕੇ ਹਾਂ ਜੀ ਪ੍ਰਮੇਸ਼ਰਦੁਆਰ ਸਾਹਿਬ ਤੇ ਤੁਹਾਨੂੰ ਦਿਖਾਉਂਦੇ ਹਾਂ ਪ੍ਰਮੇਸ਼ਰਦੁਆਰ ਸਾਹਿਬ, ਜੋ ਜੋ ਇੱਥੇ ਬਣਿਆ ਹੋਇਆ ਸਭ ਕੁਝ ਤੁਹਾਨੂੰ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਰਬਾਰ ਸਾਹਿਬ ਦੇ ਅੰਦਰ ਲੈ ਕੇ ਚੱਲਦੇ ਹਾਂ, ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਚਲੋ ਆਓ ਚੱਲੀਏ ਦਰਬਾਰ ਸਾਹਿਬ।
ਸਾਹਮਣੇ ਤੁਸੀਂ ਦੇਖ ਰਹੇ ਹੋ ਮੇਨ ਦਰਬਾਰ ਸਾਹਿਬ, ਗੁਰਦੁਆਰਾ ਪ੍ਰਮੇਸ਼ਰਦੁਆਰ ਸਾਹਿਬ। ਆਓ ਹੁਣ ਤੁਹਾਨੂੰ ਦਰਬਾਰ ਸਾਹਿਬ ਦੇ ਅੰਦਰ ਲੈ ਕੇ ਚੱਲਦੇ ਹਾਂ, ਅੰਦਰ ਤੋਂ ਦਰਸ਼ਨ ਕਰਵਾਉਂਦੇ ਹਾਂ ਦਰਬਾਰ ਸਾਹਿਬ ਕਿਵੇਂ ਦਾ ਅੰਦਰੋਂ ਬਣਿਆ ਹੋਇਆ ਗਾ। ਆਓ ਚੱਲੀਏ ਅੰਦਰ। ਤੁਸੀਂ ਦੇਖ ਸਕਦੇ ਹੋ ਦਰਬਾਰ ਸਾਹਿਬ ਦੀ ਅੰਦਰ ਵਾਲੀ ਝਲਕ, ਕਿੰਨਾ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ ਗਾ, ਗੁਰਦੁਆਰਾ ਸਾਹਿਬ ਪ੍ਰਮੇਸ਼ਰਦੁਆਰ ਸਾਹਿਬ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਮੇਨ ਪਾਲਕੀ ਸਾਹਿਬ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ ਤੇ ਨਾਲ ਹੀ ਗੁਰੂ ਗੋਬਿੰਦ ਸਿੰਘ ਜੀ ਦੀ ਪਿਆਰੀ ਜੀ ਫੋਟੋ, ਪਿਆਰੀ ਜੀ ਤਸਵੀਰ ਲੱਗੀ ਹੋਈ ਹੈ। ਤੇ ਇਹ ਸੋਹਣਾ ਜਿਹਾ ਝੂਮਰ ਕਿੰਨਾ ਹੀ ਸੋਹਣਾ ਲੱਗ ਰਿਹਾ ਹੈਗਾ, ਕਿੰਨਾ ਵਧੀਆ ਲੱਗ ਰਿਹਾ ਹੈਗਾ। ਤੇ ਤੁਸੀਂ ਦੇਖੋ ਕਿੰਨਾ ਹੀ ਸੋਹਣਾ ਅੰਦਰੋਂ ਦਰਬਾਰ ਸਾਹਿਬ ਬਣਿਆ ਹੋਇਆ ਹੈਗਾ, ਬੜਾ ਹੀ ਖੂਬਸੂਰਤ ਹੈ, ਬੜਾ ਹੀ ਬਾਕਮਾਲ ਹੈ।
ਤੇ ਹੁਣ ਤੁਹਾਨੂੰ ਆਸੇ ਪਾਸਿਓਂ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਤੇ ਜੋ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਆ ਜੀ ਮੇਨ ਪਾਲਕੀ ਸਾਹਿਬ। ਇਹ ਵੀ ਬਹੁਤ ਹੀ ਜ਼ਿਆਦਾ ਸੋਹਣੀ ਬਣੀ ਹੋਈ ਆ, ਬੜੀ ਹੀ ਖੂਬਸੂਰਤ ਬਣੀ ਹੋਈ ਆ। ਗੋਲਡ ਕਲਰ ਦੇ ਵਿੱਚ ਕਿੰਨੀ ਹੀ ਸੋਹਣੀ ਲੱਗ ਰਹੀ ਹੈ। ਤੇ ਦੇਖੋ ਜੀ ਤੁਸੀਂ, ਇਹ ਮੇਨ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ, ਕਿੰਨਾ ਹੀ ਸੋਹਣਾ ਲੱਗ ਰਿਹਾ ਹੈਗਾ, ਕਿੰਨਾ ਹੀ ਖੂਬਸੂਰਤ ਵਧੀਆ ਲੱਗ ਰਿਹਾ ਹੈਗਾ। ਦੇਖੋ ਕਿੰਨਾ ਹੀ ਸੋਹਣਾ ਬਣਿਆ ਹੋਇਆ ਅੰਦਰੋਂ ਦਰਬਾਰ ਸਾਹਿਬ। ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕਿ ਆਪਾਂ ਕੈਨੇਡਾ ਜਾਂ ਅਮੈਰੀਕਾ ਦੇ ਵਿੱਚ ਆ ਗਏ ਹੁੰਦੇ ਹਾਂ, ਅਤੇ ਜਿਸ ਤਰ੍ਹਾਂ ਉੱਥੇ ਗੁਰਦੁਆਰਾ ਸਾਹਿਬ ਬਣੇ ਹੁੰਦੇ ਨੇ, ਉਸ ਤੋਂ ਵੀ ਕਿਤੇ ਜ਼ਿਆਦਾ ਸੋਹਣਾ ਦਰਬਾਰ ਸਾਹਿਬ ਇਹ ਬਣਿਆ ਹੋਇਆ ਹੈ।
ਸੋ ਇਹ ਆ ਜੀ ਪ੍ਰਮੇਸ਼ਰਦੁਆਰ ਸਾਹਿਬ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਜੀ ਫੁਹਾਰਾ ਬਣਿਆ ਹੋਇਆ, ਬਹੁਤ ਹੀ ਸੋਹਣਾ ਫੁਹਾਰਾ ਪ੍ਰਮੇਸ਼ਰਦੁਆਰ ਸਾਹਿਬ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਇਹ ਫੁਹਾਰਾ ਬਣਿਆ ਹੋਇਆ ਹੈਗਾ। ਤੇ ਬੈਕ ਸਾਈਡ ਪ੍ਰਮੇਸ਼ਰਦੁਆਰ ਸਾਹਿਬ, ਮੇਨ ਦਰਬਾਰ ਸਾਹਿਬ, ਤੇ ਇੱਧਰ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਹੀ ਫੁਹਾਰਾ ਬਣਿਆ ਹੋਇਆ ਹੈਗਾ। ਤੇ ਉਧਰ ਹੀ ਬੈਕ ਸਾਈਡ ਦਰਬਾਰ ਸਾਹਿਬ ਦੇ ਇੱਕ ਕਲੌਕ ਟਾਵਰ ਬਣਿਆ ਹੋਇਆ। ਤੇ ਤੁਸੀਂ ਕਲੌਕ ਟਾਵਰ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਕਲੌਕ ਟਾਵਰ ਬਣਿਆ ਹੋਇਆ ਹੈਗਾ। ਇਹ ਦੇਖੋ ਜੀ, ਇਹ ਫੁਹਾਰਾ, ਉਹ ਗੁਰਦੁਆਰਾ ਸਾਹਿਬ ਤੇ ਉਹ ਕਲੌਕ ਟਾਵਰ ਕਿੰਨਾ ਸੋਹਣਾ ਬਣਿਆ ਹੋਇਆ। ਸੋ ਆਓ ਹੁਣ ਤੁਹਾਨੂੰ ਲੰਗਰ ਹਾਲ ਦੇ ਵਿੱਚ ਲੈ ਕੇ ਚੱਲਦੇ ਹਾਂ, ਜੋ ਪ੍ਰਮੇਸ਼ਰਦੁਆਰ ਸਾਹਿਬ ਗੁਰਦੁਆਰਾ ਦਾ ਲੰਗਰ ਸ- ਲੰਗਰ ਹਾਲ ਆ, ਉੱਥੇ ਲੈ ਕੇ ਚੱਲਦੇ ਹਾਂ। ਸੋ ਇਹ ਆ ਜੀ ਲੰਗਰ ਹਾਲ, ਤੁਸੀਂ ਦੇਖ ਸਕਦੇ ਹੋ, ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਅੰਦਰੋਂ ਲੰਗਰ ਹਾਲ ਦੇ।
ਤੇ ਆਪਾਂ ਲੰਗਰ ਹਾਲ ਦੇ ਵਿੱਚ ਆ ਚੁੱਕੇ ਹਾਂ ਜੀ। ਤੇ ਇਹ ਹੈ ਜੀ ਗੁਰਦੁਆਰਾ ਪ੍ਰਮੇਸ਼ਰਦੁਆਰ ਸਾਹਿਬ ਦਾ ਲੰਗਰ ਹਾਲ। ਤੇ ਇਸ ਵਕਤ ਸੇਵਾਦਾਰ ਸਫਾਈਆਂ ਕਰ ਰਹੇ ਨੇ ਤੇ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਤੇ ਲੈਫਟ ਸਾਈਡ ਤੁਸੀਂ ਦੇਖ ਸਕਦੇ ਹੋ, ਇੱਥੇ ਬਰਤਨ ਵਗੈਰਾ ਪਏ ਨੇ, ਥਾਲੀਆਂ, ਗਲਾਸ। ਤੁਸੀਂ ਇੱਥੋਂ ਬਰਤਨ ਵਗੈਰਾ ਲੈ ਕੇ, ਗਲਾਸ ਲੈ ਕੇ ਤੁਸੀਂ ਸਾਹਮਣੇ ਉਸ ਸਟਾਲ ਤੋਂ ਪ੍ਰਸ਼ਾਦਾ, ਦਾਲ ਵਗੈਰਾ ਲੈ ਸਕਦੇ ਹੋ। ਤੇ ਇੱਥੇ ਅੱਗੇ ਸਾਹਮਣੇ ਸੇਵਾਦਾਰ ਸਫਾਈਆਂ ਕਰ ਰਹੇ ਨੇ। ਤੇ ਇਹ ਆ ਜੀ ਲੰਗਰ ਹਾਲ।
ਤੇ ਲੈਫਟ ਸਾਈਡ ਤੁਸੀਂ ਦੇਖ ਸਕਦੇ ਹੋ ਮੇਜ਼ ਲੱਗੇ ਹੋਏ ਨੇ, ਕੁਰਸੀਆਂ ਲੱਗੀਆਂ ਹੋਈਆਂ ਨੇ। ਜਿਨ੍ਹਾਂ ਸੰਗਤਾਂ ਨੂੰ ਨੀਚੇ ਬੈਠਣ ਤੋਂ ਪ੍ਰੋਬਲਮ ਹੁੰਦੀ ਹੈ, ਉਹ ਕੁਰਸੀਆਂ 'ਤੇ ਬਹਿ ਕੇ ਛਕ ਸਕਦੇ ਨੇ ਪ੍ਰਸ਼ਾਦਾ ਵਗੈਰਾ। ਅਤੇ ਸਾਹਮਣੇ ਜੀ ਸਟਾਲ ਹੈ, ਜਿੱਥੋਂ ਤੁਸੀਂ ਪ੍ਰਸ਼ਾਦਾ ਲੈਣਾ ਹੈ, ਦਾਲ ਲੈਣੀ ਹੈ ਅਤੇ ਚੌਲ ਵਗੈਰਾ ਜੋ ਵੀ ਹੈ ਬਣਿਆ ਹੋਇਆ ਤੁਸੀਂ ਲੈ ਸਕਦੇ ਹੋ। ਅਤੇ ਦੇਖੋ ਤੁਸੀਂ ਇਹ ਸਾਹਮਣੇ ਸਟਾਲ ਲੱਗੀ ਹੋਈ ਹੈ, ਤੁਸੀਂ ਇੱਥੋਂ ਥਾਲੀ ਦੇ ਵਿੱਚ ਆਪਣੀ ਲੋੜ ਅਨੁਸਾਰ, ਜਿਵੇਂ ਕਿ ਸਾਹਮਣੇ ਸੰਗਤਾਂ ਪਵਾ ਰਹੀਆਂ ਨੇ, ਲੋੜ ਅਨੁਸਾਰ ਤੁਸੀਂ ਦਾਲ ਪਵਾ ਸਕਦੇ ਹੋ, ਚੌਲ ਬਣੇ ਹੋਏ ਨੇ, ਚੌਲ ਪਵਾ ਸਕਦੇ ਹੋ, ਪ੍ਰਸ਼ਾਦੇ ਜਿੰਨੇ ਲੈਣੇ ਨੇ ਪ੍ਰਸ਼ਾਦੇ ਲੈ ਸਕਦੇ ਹੋ। ਇਹ ਬਹੁਤ ਹੀ ਸੋਹਣਾ ਸਿਸਟਮ ਪ੍ਰਮੇਸ਼ਰਦੁਆਰ ਸਾਹਿਬ ਲੰਗਰ ਹਾਲ ਦੇ ਵਿੱਚ ਬਣਿਆ ਹੋਇਆ। ਦੇਖੋ ਜੀ ਕਿੰਨਾ ਵਧੀਆ ਲੱਗ ਰਿਹਾ। ਹੁਣ ਆਪਾਂ ਲੰਗਰ ਹਾਲ ਦੀ ਬੈਕ ਸਾਈਡ ਆ ਚੁੱਕੇ ਹਾਂ ਜੀ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਕਲਗੀਧਰ ਨਿਵਾਸ। ਭਾਈ ਸਾਹਿਬ ਜ਼ਿਆਦਾਤਰ ਕਲਗੀਧਰ ਨਿਵਾਸ ਦੇ ਵਿੱਚ ਹੀ ਸੰਗਤਾਂ ਨੂੰ ਮਿਲਦੇ ਨੇ। ਇਹ ਹੈ ਜੀ ਕਲਗੀਧਰ ਨਿਵਾਸ।
ਹੁਣ ਤੁਹਾਨੂੰ ਦਿਖਾਉਂਦੇ ਹਾਂ ਭਾਈ ਸਾਹਿਬ ਦੀ ਰਿਹਾਇਸ਼, ਜਿੱਥੇ ਭਾਈ ਸਾਹਿਬ ਰਹਿੰਦੇ ਨੇ। ਅਤੇ ਆਹ ਸਾਹਮਣੇ ਕੋਠੀ ਹੈ ਭਾਈ ਸਾਹਿਬ ਦੀ, ਜਿੱਥੇ ਭਾਈ ਸਾਹਿਬ ਰਹਿੰਦੇ ਨੇ। ਅਤੇ ਇੱਧਰ ਆਹ ਸਾਰੇ ਮਤਲਬ ਕਿ ਬਣੇ ਹੋਏ ਨੇ ਕਮਰੇ, ਜਿੱਥੇ ਭਾਈ ਸਾਹਿਬ ਦੀਆਂ ਗੱਡੀਆਂ ਖੜ੍ਹੀਆਂ ਨੇ। ਅਤੇ ਭਾਈ ਸਾਹਿਬ ਦਾ ਕੁੱਤਾ ਸੋਹਣਾ ਜਿਹਾ ਬਾਟੂ, ਬਹੁਤ ਕਿਊਟ ਆ ਇਹ, ਬਹੁਤ ਵਧੀਆ। ਚਲੋ ਆਓ ਤੁਹਾਨੂੰ ਦਿਖਾਉਂਦੇ ਹਾਂ, ਅੱਗੇ ਲੈ ਕੇ ਚੱਲਦੇ ਹਾਂ ਸ਼ਾਂਤੀ ਕੁੰਜ ਬੈਕ ਸਾਈਡ, ਜਿੱਥੇ ਭਾਈ ਸਾਹਿਬ ਅਕਸਰ ਇੱਥੇ ਘੁੰਮਦੇ ਨੇ, ਸੈਰ ਕਰਦੇ ਨੇ। ਅਤੇ ਇਹ ਹੈ ਜੀ ਸ਼ਾਂਤੀ ਕੁੰਜ, ਬੈਕ ਸਾਈਡ ਬਣਿਆ ਹੋਇਆ। ਚੱਲਦੇ ਹਾਂ। ਸੋ ਬਹੁਤ ਸੋਹਣਾ ਬਣਿਆ ਹੋਇਆ ਇਹ ਸ਼ਾਂਤੀ ਕੁੰਜ, ਅਤੇ ਇੱਥੇ ਬਹੁਤ ਸਾਰੇ ਦਰਖਤ ਲੱਗੇ ਹੋਏ ਨੇ ਅਤੇ ਬਹੁਤ ਜ਼ਿਆਦਾ ਹਰਿਆਵਲੀ ਆ, ਅਤੇ ਬੜਾ ਇੱਥੇ ਆ ਕੇ ਆਨੰਦ ਮਿਲਦਾ, ਸ਼ਾਂਤੀ ਮਿਲਦੀ ਹੈ ਮਨ ਨੂੰ। ਅਤੇ ਤੁਸੀਂ ਦੇਖੀ ਚੱਲੋ ਅਤੇ ਤੁਹਾਨੂੰ ਹੋਰ ਦਿਖਾਉਣਾ ਨਾਲ ਨਾਲ। ਅਤੇ ਆਹ ਦੇਖੋ ਜੀ, ਆਹ ਸਾਹਮਣੇ ਬੱਤਖਾਂ ਨੇ, ਦੇਖੋ ਬੱਤਖਾਂ ਰੱਖੀਆਂ ਹੋਈਆਂ ਭਾਈ ਸਾਹਿਬ ਨੇ, ਬਹੁਤ ਵਧੀਆ। ਅਤੇ ਆਹ ਸਟੈਚੂ ਬਣੇ ਹੋਏ ਨੇ ਆਹ ਸਾਹਮਣੇ ਸਾਰੇ ਹੀ,
ਪੈਂਦੀ ਆ ਉਹ ਤੈਨੂੰ।
ਪਿੱਛੇ ਪੈਂਦੀਆਂ ਨੇ ਬੱਤਖਾਂ। ਸੋ ਆਓ ਅੱਗੇ ਚੱਲਦੇ ਹਾਂ। ਸੋ ਆਹ ਦੇਖੋ ਬਹੁਤ ਫਲਾਂ ਵਾਲੇ ਬੂਟੇ ਲੱਗੇ ਹੋਏ ਨੇ ਇੱਥੇ।
ਸੈਰ ਸਪਾਟਾ ਕਰਨ ਲਈ ਬਾਬਾ ਜੀ ਨੇ ਵਧੀਆ ਬਣਾਇਆ ਹੋਇਆ ਸਾਰੀਆਂ।
ਤੇ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ, ਇਹ ਸ਼ਾਂਤੀ ਕੁੰਜ ਬਣਿਆ ਹੋਇਆ ਤੇ ਆਸੇ ਪਾਸੇ ਦਰਖਤ ਹੀ ਦਰਖਤ ਨੇ। ਸੋ ਬੜੇ ਵਧੀਆ ਇਹ ਫੁੱਟਪਾਥ ਬਣੇ ਹੋਏ ਨੇ ਘੁੰਮਣ ਨੂੰ ਤੇ ਸ਼ਾਂਤੀ ਕੁੰਜ। ਤੇ ਇੱਥੇ ਆਹ ਦੇਖੋ ਕਿੰਨੀਆਂ ਸੋਹਣੀਆਂ ਬੇਲਾਂ ਜੋ ਕੰਧ ਦੇ ਉੱਪਰ ਲਪਟੀਆਂ ਹੋਈਆਂ ਨੇ। ਸਾਰੀ ਹੀ ਜਿੰਨੇ ਵੀ ਦੂਰ ਤੱਕ ਉਹ ਕੰਧ ਹੈਗੀ, ਉਹ ਦੂਰ ਕੰਧ ਤੋਂ ਲੈ ਕੇ ਇਹ ਬੇਲਾਂ ਸਾਰੀ ਕੰਧ ਦੇ ਉੱਤੇ ਲਪਟੀਆਂ ਹੋਈਆਂ ਨੇ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ ਇਹ ਬੇਲਾਂ। ਦੇਖੋ ਕਿੰਨਾ ਵਧੀਆ ਭਾਈ ਸਾਹਿਬ ਨੇ ਇੱਥੇ ਕੁਦਰਤ ਦੇ ਨਾਲ, ਠੀਕ ਹੈ, ਕਿੰਨਾ ਪਿਆਰ ਕਰਦੇ ਨੇ, ਕਿੰਨੇ ਦਰਖਤ ਲਾਏ ਨੇ ਤੇ ਕਿੰਨੀ ਹੀ ਹਰਿਆਵਲੀ ਆ ਤੇ ਕਿੰਨੇ ਹੀ ਦਰਖਤ ਭਾਈ ਸਾਹਿਬ ਨੇ ਇੱਥੇ ਲਗਵਾਏ ਹੋਏ ਨੇ। ਸੋ ਆਓ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਹੋਰ ਸ਼ਾਂਤੀ ਕੁੰਜ ਬਾਰੇ। ਤੇ ਇਹ ਗੁਰਕਰਨਦੀਪ ਸਿੰਘ ਜੀ, ਤੇ ਇੱਧਰ ਦੇਖੋ ਜੀ ਭਾਈ ਸਾਹਿਬ ਨੇ, ਤੇ ਇੱਧਰ ਮੁਰਗੇ, ਤੇ ਆਹ ਚਤ ਸਤਰ ਮੁਰਗੀ ਹੁੰਦਾ ਤੇ ਆਹ ਕੁੱਕੜ ਮੁਰਗੇ। ਤੇ ਆਜੋ ਤੁਹਾਨੂੰ ਸ਼ਾਂਤੀ ਕੁੰਜ ਦਿਖਾਉਂਦੇ ਹਾਂ। ਦੇਖੋ ਇਹ ਆ ਜੀ ਸ਼ਾਂਤੀ ਕੁੰਜ, ਤੁਹਾਨੂੰ ਲੈ ਕੇ ਚੱਲਦੇ ਹਾਂ ਇਹਦੇ ਅੰਦਰ ਕੀ ਆ, ਅੰਦਰ ਵਾਲੀ ਸਾਈਡ ਦੇ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਇਹ ਦੇਖੋ ਜੀ, ਇਹ ਸ਼ਾਂਤੀ ਕੁੰਜ ਆ, ਕਿੰਨਾ ਵਧੀਆ ਬਣਿਆ ਹੋਇਆ। ਦੇਖੋ ਇੱਥੇ ਬਹਿ ਕੇ ਮੈਡੀਟੇਸ਼ਨ ਕਰਨਾ, ਧਿਆਨ ਲਾਉਣਾ, ਤੇ ਅਕਸਰ ਭਾਈ ਸਾਹਿਬ ਦੇ ਸਿੰਘ ਤੇ ਭਾਈ ਸਾਹਿਬ ਖੁਦ ਇੱਥੇ ਧਿਆਨ ਲਾਉਂਦੇ ਨੇ ਬਹਿ ਕੇ। ਤੇ ਇਹ ਆ ਜੀ ਸ਼ਾਂਤੀ ਕੁੰਜ ਕੁਟੀਆ, ਜਿੱਥੇ ਬਹਿ ਕੇ ਭਾਈ ਸਾਹਿਬ ਅਕਸਰ ਮੈਡੀਟੇਸ਼ਨ ਕਰਦੇ ਨੇ। ਤੇ ਬਾਕੀ ਆਸੇ ਪਾਸੇ ਦਰਖਤ, ਤੇ ਸਾਹਮਣੇ ਦੇਖੋ ਕਿੰਨੀ ਸੋਹਣੀ ਝੌਂਪੜੀ ਬਣੀ ਹੋਈ ਆ, ਬਹੁਤ ਵਧੀਆ। ਤੇ ਸੋ ਇੱਕ ਉਹ ਸੀਗੀ ਸਾਹਮਣੇ ਸ਼ਾਂਤੀ ਕੁੰਜ, ਤੇ ਇੱਕ ਝੌਂਪੜੀ ਇਹ ਆ ਜੀ।
ਫੋਟੋ ਖਿੱਚ, ਫੋਟੋ ਖਿੱਚ ਲੈ,
ਖਿੱਚ ਸਕਦੇ ਹਾਂ ਫੋਟੋ।
ਖਿੱਚ ਲੈ।
ਇੱਕ ਸ਼ਾਂਤੀ ਕੁੰਜ ਇਹ ਆ ਜੀ। ਸੋ ਇਹ ਨੇ ਜੀ ਸਾਰੇ ਪਾਸੇ ਕਿੰਨੇ ਸੋਹਣੇ ਦਰਖਤ ਲੱਗੇ ਹੋਏ ਨੇ, ਤੇ ਕਬੂਤਰਾਂ ਵਾਸਤੇ, ਪੰਛੀਆਂ ਵਾਸਤੇ ਆਲ੍ਹਣੇ ਬਣਾਏ ਹੋਏ ਨੇ ਬਹੁਤ ਵਧੀਆ, ਤੇ ਬੱਤਖਾਂ ਫਿਰਦੀਆਂ ਨੇ ਤੇ ਬਹੁਤ ਵਧੀਆ। ਸੋ ਇਹ ਸੀਗਾ ਜੀ ਸ਼ਾਂਤੀ ਕੁੰਜ, ਜਿੱਥੇ ਭਾਈ ਸਾਹਿਬ ਸੈਰ ਕਰਦੇ ਨੇ, ਅਕਸਰ ਘੁੰਮਦੇ ਫਿਰਦੇ ਨੇ। ਸੋ ਬਹੁਤ ਵਧੀਆ ਬਣਿਆ ਹੋਇਆ ਇੱਥੇ, ਬੜੀ ਸ਼ਾਂਤੀ ਮਿਲਦੀ ਆ, ਆਸੇ ਪਾਸੇ ਬੜੀ ਹੀ ਹਰਿਆਵਲੀ ਆ, ਬਹੁਤ ਸਾਰੇ ਦਰਖਤ ਨੇ, ਬੜਾ ਵਧੀਆ ਲੱਗਦਾ ਇੱਥੇ ਆ ਕੇ, ਬੜਾ ਮਨ ਨੂੰ ਸਕੂਨ ਮਿਲਦਾ। ਤੇ ਇਹ ਹੈ ਜੀ ਸ਼ਾਂਤੀ ਕੁੰਜ। ਸੋ ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੋ ਪਰਮੇਸ਼ਰਦੁਆਰ ਸਾਹਿਬ ਐਸ ਕੇ ਐਸ ਚੈਰੀਟੇਬਲ ਹਸਪਤਾਲ ਬਣਿਆ ਹੋਇਆ ਹੈਗਾ, ਜੋ ਕਿ ਫ੍ਰੀ ਆਫ ਕੋਸਟ ਚੱਲਦਾ। ਇੱਥੇ ਕਿਸੇ ਵੀ ਦਵਾਈ ਦਾ, ਕਿਸੇ ਵੀ ਇਲਾਜ ਦਾ, ਕੋਈ ਵੀ ਟੈਸਟ ਕਰਾਉਣਾ ਹੋਵੇ, ਕੋਈ ਪੈਸਾ ਨਹੀਂ ਲੱਗਦਾ। ਆਓ ਤੁਹਾਨੂੰ ਹੁਣ ਹਸਪੀਟਲ ਦਿਖਾਉਂਦੇ ਹਾਂ ਜੋ ਪਰਮੇਸ਼ਰਦੁਆਰ ਸਾਹਿਬ ਬਣਿਆ ਹੋਇਆ। ਸੋ ਇਹ ਹੈ ਜੀ ਹਸਪੀਟਲ, ਸਾਹਮਣੇ ਤੁਸੀਂ ਦੇਖ ਰਹੇ ਹੋ ਐਸ ਕੇ ਐਸ ਚੈਰੀਟੇਬਲ ਹਸਪਤਾਲ। ਇਹ ਪੂਰੀ ਬਿਲਡਿੰਗ ਆ ਤੇ ਇੱਥੇ ਤੁਸੀਂ ਕੋਈ ਵੀ ਦਵਾਈ ਲੈ ਸਕਦੇ ਹੋ ਜੋ ਕਿ ਬਿਲਕੁਲ ਫ੍ਰੀ ਮਿਲਦੀ ਆ। ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਹਸਪੀਟਲ ਦੇ। ਸੋ ਇਹ ਲਿਖੀਆਂ ਹੋਈਆਂ ਪੰਕਤੀਆਂ, ਬੁਰੇ ਦਾ ਭਲਾ ਕਰ ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨ ਲੱਗੀ। ਸੋ ਇਹ ਆ ਜੀ ਹਸਪੀਟਲ। ਇੱਥੇ ਤੁਹਾਨੂੰ ਫ੍ਰੀ ਆਫ ਕੋਸਟ ਦਵਾਈਆਂ ਮਿਲਦੀਆਂ ਨੇ, ਮੁਫਤ ਦਵਾਈਆਂ ਕਿਸੇ ਵੀ ਤਰ੍ਹਾਂ ਦੀਆਂ ਲੈ ਸਕਦੇ ਹੋ। ਜਿਹੜੇ ਜਿਹੜੀਆਂ ਸਹੂਲਤਾਂ ਇੱਥੇ ਮਿਲਦੀਆਂ ਨੇ ਉਹ ਇੱਥੇ ਲਿਖੀਆਂ ਹੋਈਆਂ ਨੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਬੁੱਧਵਾਰ ਨੂੰ ਦਿਲ ਅਤੇ ਸ਼ੂਗਰ ਦੇ ਰੋਗਾਂ ਦੇ ਮਾਹਰ ਬਾਰਾਂ ਵਜੇ ਤੋਂ ਦੋ ਵਜੇ ਤੱਕ ਬਹਿੰਦੇ ਨੇ ਅਤੇ ਵੀਰਵਾਰ, ਸ਼ੁੱਕਰਵਾਰ, ਐਤਵਾਰ, ਮਤਲਬ ਕਿ ਹਰ ਇੱਕ ਦਿਨ ਸਪੈਸ਼ਲ ਇੱਥੇ ਮਾਹਰ ਡਾਕਟਰ ਆਉਂਦੇ ਨੇ ਜੋ ਮਰੀਜ਼ਾਂ ਦਾ ਇਲਾਜ ਕਰਦੇ ਨੇ। ਇਹ ਡਿਸਪੈਂਸਰੀ ਆ ਜਿੱਥੇ ਫ੍ਰੀ ਮੈਡੀਸਨ ਦਿੱਤੀ ਜਾਂਦੀ ਸਾਰਿਆਂ ਨੂੰ। ਤੁਸੀਂ ਇੱਥੋਂ ਕੋਈ ਵੀ ਦਵਾਈ ਫ੍ਰੀ ਆਫ ਕੋਸਟ ਲੈ ਸਕਦੇ ਹੋ। ਸੋ ਇਹ ਆ ਜੀ ਹਸਪੀਟਲ। ਤੇ ਆਓ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੋ ਇੱਥੇ ਡੈਰੀ ਫਾਰਮ ਬਣਿਆ ਹੋਇਆ ਪਰਮੇਸ਼ਰਦੁਆਰ ਸਾਹਿਬ, ਬਹੁਤ ਵੱਡਾ ਡੈਰੀ ਫਾਰਮ ਬਣਿਆ ਹੋਇਆ। ਆਓ ਤੁਹਾਨੂੰ ਉਸ ਦੇ ਵੀ ਦਰਸ਼ਨ ਕਰਾਉਂਦੇ ਹਾਂ। ਸੋ ਇਹ ਆ ਜੀ ਪਰਮੇਸ਼ਰਦੁਆਰ ਸਾਹਿਬ ਬਣਿਆ ਹੋਇਆ ਡੈਰੀ ਫਾਰਮ, ਜਿੱਥੇ ਕਿ ਘੱਟ ਤੋਂ ਘੱਟ ਦੋ ਸੌ ਪਲੱਸ ਗਾਂ, ਦੇਸੀ ਗਾਂ ਇੱਥੇ ਰੱਖੀ ਹੋਈ ਆ ਤੇ ਇੱਥੋਂ ਹੀ ਸਾਰਾ ਦੁੱਧ ਜੋ ਗੁਰਦੁਆਰਾ ਸਾਹਿਬ ਲਈ ਸਪਲਾਈ ਹੁੰਦਾ ਗਾ। ਤੁਸੀਂ ਦੇਖ ਸਕਦੇ ਹੋ ਇਹ ਸਾਹਮਣੇ ਗਾਵਾਂ, ਇੱਥੇ ਦੋ ਸੌ ਪਲੱਸ ਗਾਵਾਂ ਰੱਖੀਆਂ ਹੋਈਆਂ ਨੇ। ਇਹ ਆ ਜੀ ਡੈਰੀ ਫਾਰਮ, ਫਾਰਮ ਹਾਊਸ ਜੋ ਪਰਮੇਸ਼ਰਦੁਆਰ ਸਾਹਿਬ ਬਣਿਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਵਧੀਆ ਫਾਰਮ ਬਣਿਆ ਹੋਇਆ ਹੈਗਾ। ਸੋ ਸੋ ਇਹ ਸੀਗਾ ਜੀ ਡੈਰੀ ਫਾਰਮ, ਫਾਰਮ ਹਾਊਸ, ਜਿੱਥੇ ਦੋ ਸੌ ਪਲੱਸ ਗਾਂ ਭਾਈ ਸਾਹਿਬ ਨੇ ਰੱਖੀ ਹੋਈ ਆ ਤੇ ਇੱਥੋਂ ਹੀ ਸਾਰਾ ਜੋ ਗੁਰਦੁਆਰਾ ਸਾਹਿਬ ਵਾਸਤੇ ਲੰਗਰਾਂ ਵਾਸਤੇ ਦੁੱਧ ਆ ਇੱਥੋਂ ਹੀ ਜਾਂਦਾ ਹੈਗਾ। ਤੇ ਹੁਣ ਤੁਹਾਨੂੰ ਅੱਗੇ ਦੀਵਾਨ ਹਾਲ ਦਿਖਾਉਂਦੇ ਆ ਜਿੱਥੇ ਭਾਈ ਸਾਹਿਬ ਜੀ ਦੀਵਾਨ ਲਗਾਉਂਦੇ ਨੇ ਤੇ ਅੱਗੇ ਉਸ ਹਾਲ ਦੇ ਵਿੱਚ ਲੈ ਕੇ ਚੱਲਦੇ। ਸੋ ਆਓ ਹੁਣ ਤੁਹਾਨੂੰ ਦੀਵਾਨ ਹਾਲ ਦਿਖਾਉਂਦੇ, ਜਿੱਥੇ ਭਾਈ ਸਾਹਿਬ ਜੀ ਅਕਸਰ ਦੀਵਾਨ ਲਗਾਉਂਦੇ ਨੇ। ਉਸ ਦੀਵਾਨ ਹਾਲ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਸੋ ਇਹ ਆ ਜੀ ਦੀਵਾਨ ਹਾਲ ਜੋ ਬਣਿਆ ਹੋਇਆ, ਬਹੁਤ ਵੱਡਾ ਦੀਵਾਨ ਹਾਲ ਆ। ਇੱਥੇ ਘੱਟ ਤੋਂ ਘੱਟ ਲੱਖ ਪਲੱਸ ਸੰਗਤ ਬੈਠ ਸਕਦੀ ਆ। ਤੁਹਾਨੂੰ ਅੰਦਰ ਲੈ ਕੇ ਚੱਲਦੇ ਆ। ਇਹ ਦੇਖੋ ਜੀ, ਇਹ ਅੰਦਰ ਵਾਲਾ ਏਰੀਆ ਗਾ ਦੀਵਾਨ ਹਾਲ ਦਾ, ਸਾਰੀ ਡਾਊਨ ਸੀਲਿੰਗ ਹੋਈ ਵੀ ਆ। ਤੇ ਇਹ ਆ ਜੀ ਦੀਵਾਨ ਹਾਲ, ਜਿੱਥੇ ਭਾਈ ਸਾਹਿਬ ਦੀਵਾਨ ਵਗੈਰਾ ਲਗਾਉਂਦੇ ਨੇ ਤੇ ਇੱਥੇ ਹੀ ਸਾਰਾ ਕੁਛ ਕੀਰਤਨ ਵਗੈਰਾ ਕੀਤਾ ਜਾਂਦਾ ਹੈਗਾ। ਮੰਥਲੀ ਦੀਵਾਨ ਵੀ ਇੱਥੇ ਹੀ ਲੱਗਦਾ ਗਾ। ਦੇਖੋ ਕਿੰਨਾ ਸੋਹਣਾ ਬਣਿਆ ਹੋਇਆ, ਕਿੱਡਾ ਵੱਡਾ ਦੀਵਾਨ ਹਾਲ ਬਣਿਆ ਹੋਇਆ। ਸੋ ਜੀ ਆਪਾਂ ਹੁਣ ਪ੍ਰਮੇਸ਼ਰਦੁਆਰ ਸਾਹਿਬ ਤੋਂ ਬਾਹਰ ਆ ਚੁੱਕੇ ਹਾਂ ਤੇ ਤੁਸੀਂ ਦੇਖਿਆ ਇਸ ਬਲੌਗ ਦੇ ਵਿੱਚ ਦਰਬਾਰ ਸਾਹਿਬ, ਲੰਗਰ ਹਾਲ, ਕਲੌਕ ਟਾਵਰ ਤੇ ਸੰਗਤ ਨਿਵਾਸ ਤੇ ਕਲਗੀਧਰ ਸੰਗਤ ਨਿਵਾਸ, ਤੇ ਉਸ ਤੋਂ ਬਿਨਾਂ ਤੁਸੀਂ ਇਸ ਬਲੌਗ ਦੇ ਵਿੱਚ ਫਾਰਮ ਹਾਊਸ ਵੀ ਦੇਖਿਆ ਤੇ ਤੁਹਾਨੂੰ ਹੌਸਪੀਟਲ ਵੀ ਦਿਖਾਇਆ। ਤੇ ਆਸ ਕਰਦਾ ਤੁਹਾਨੂੰ ਇਹ ਅੱਜ ਦਾ ਬਲੌਗ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ ਹੋਵੇਗਾ। ਮੈਂ ਆਪਣੇ ਵੱਲੋਂ ਪ੍ਰਮੇਸ਼ਰਦੁਆਰ ਸਾਹਿਬ ਜੋ ਕੁਝ ਵੀ ਬਣਿਆ ਹੋਇਆ ਗਾ ਸਾਰਾ ਕੁਝ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਆਸ ਇਹੀ ਆ ਤੁਸੀਂ ਇਸ ਬਲੌਗ ਨੂੰ ਪਸੰਦ ਕਰੋਗੇ। ਸੋ ਹੁਣ ਆਪਾਂ ਇਸ ਬਲੌਗ ਦੀ ਸਮਾਪਤੀ ਕਰਦੇ ਹਾਂ। ਹੁਣ ਅਸੀਂ ਜਾ ਰਹੇ ਹਾਂ ਘਰ ਤੇ ਕਾਫੀ ਵਧੀਆ ਲੱਗਿਆ ਇੱਥੇ ਆ ਕੇ, ਬੜਾ ਸਕੂਨ ਮਿਲਿਆ ਮਨ ਨੂੰ, ਬੜਾ ਹੀ ਮਤਲਬ ਕਿ ਮਨ ਨੂੰ ਇੰਨੀ ਸ਼ਾਂਤੀ ਮਿਲੀ ਕਿ ਬਹੁਤ ਵਧੀਆ ਲੱਗਿਆ। ਸੋ ਹੁਣ ਸਮਾਪਤੀ ਕਰਦੇ ਹਾਂ ਆਪਾਂ ਬਲੌਗ ਦੀ। ਸੋ ਮਿਲਾਂਗੇ ਫਿਰ ਆਪਾਂ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਤੇ ਨੈਕਸਟ ਬਲੌਗ ਦੇ ਵਿੱਚ। ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ, ਰੰਗਾਂ 'ਚ ਰਹੋ। ਸੋ ਬਾਏ ਬਾਏ ਜੀ।